ਲਓ ਵੀ ਮਿੱਤਰੋ, ਜਿਹੜਾ ਸ਼ੇਅਰ ਕਰਕੇ ਉਹ ਵੀਡੀਓ ਬਾਈ ਨੂੰ ਸਕਰੀਨਸ਼ਾਟ ਆ ਕੇ ਦਿਖਾ ਦਿਓ ਤੇ ਆਹ ਗਲਾਸ ਗਾਰਡ ਤੁਹਾਡੇ ਫ੍ਰੀ ਲੱਗ ਜੂ। ਜ਼ੀਰੋ ਪੁਆਇੰਟ ਤਿੰਨ ਐਮ ਐਮ ਦੀ ਥਿਕਨੈਸ ਵਾਲਾ ਗਲਾਸ ਗਾਰਡ ਹੈਗਾ, ਪੂਰੀ ਵਧੀਆ ਕੁਆਲਿਟੀ ਦਾ। ਲੈ ਮਿੱਤਰੋ, ਸੌ ਪੰਜਾਹ ਵਾਲਾ ਗਲਾਸ ਗਾਰਡ ਸਿਰਫ ਤੀਹ ਰੁਪਏ ਦੇ ਵਿੱਚ ਤੇ ਹਜ਼ਾਰ ਦੋ ਹਜ਼ਾਰ ਵਾਲਾ ਈਅਰਪੌਡ ਸਿਰਫ ਦੋ ਸੌ ਰੁਪਏ ਦੇ ਵਿੱਚ ਤੇ ਪੰਜਾਹ ਦੇ ਹੈੱਡਫੋਨ। ਤੇ ਜੇ ਤੁਹਾਡਾ ਕੋਈ ਫੋਲਡਰ ਟੁੱਟ ਫੁੱਟ ਗਿਆ, ਤੁਰਤ ਪੈਰ ਖੜੇ ਪੈਰ ਤੁਹਾਡਾ ਰਿਪੇਅਰ ਹੋ ਕੇ ਮਿਲੂਗਾ, ਉਹ ਵੀ ਸਸਤੇ ਰੇਟਾਂ ਦੇ ਵਿੱਚ। ਤੇ ਆਪਾਂ ਖੜੇ ਆ ਮੌੜ ਮੰਡੀ ਤੇ ਬਾਈ ਨਾਲ ਗੱਲਬਾਤ ਕਰਾਉਣੇ ਆ। ਤੇ ਬਾਈ ਇੰਨੇ ਸਸਤੇ ਰੇਟ ਦੇ ਰਹੇ ਹੋਗੇ ਤੇ ਆਹ ਗਲਾਸ ਗਾਰਡ ਸੱਚੀ ਯਾਰ ਤੀਹ ਰੁਪਏ ਦਾ ਲਾ ਕੇ ਦਿਓਗੇ?
ਬਿਲਕੁਲ ਤੀਹ ਰੁਪਏ ਦਾ ਲਾ ਕੇ ਦੇਵਾਂਗੇ ਵੱਡੇ ਭਾਈ।
ਤੇ ਮਾਰਕੀਟ ਦੇ ਵਿੱਚ ਸੌ ਵਗੈਰਾ ਦਾ ਦੇ ਦਿੰਦੇ ਹੈਗੇ, ਇਹ ਤੀਹ ਦਾ ਲਾ ਰਹੇ ਹੋ ਹੈਂ?
ਤੁਹਾਨੂੰ ਤੀਹ ਦਾ ਲਾ ਦਾਂਗੇ।
ਤੇ ਜਿਹੜੇ ਕੋਈ ਆਪਾਂ ਨੂੰ ਵੀਡੀਓ ਦੇਖ ਰਹੇ ਆ ਜਾਂ ਸ਼ੇਅਰ ਕਰਕੇ ਆਉਣਗੇ, ਉਹਨਾਂ ਖਾਤਰ ਕੀ ਆਫਰ ਆ?
ਪੰਜ ਬੰਦਿਆਂ ਨੂੰ ਸ਼ੇਅਰ ਕਰਿਆ ਹੁਣ ਵੱਡੇ ਭਾਈ, ਸਕਰੀਨਸ਼ਾਟ ਦਿਖਾ ਦੇਣ, ਤੁਹਾਨੂੰ ਗਲਾਸ ਗਾਰਡ ਫ੍ਰੀ ਲਾ ਦਾਂਗੇ।
ਠੀਕ ਆ, ਪਹਿਲੇ ਪੰਜ ਬੰਦਿਆਂ ਨੂੰ ਦੇਣਾ, ਪਹਿਲੇ ਪੰਜ ਬੰਦੇ।
ਪੰਜ ਬੰਦਿਆਂ ਨੂੰ, ਹਾਂ।
ਲਓ ਵੀ ਮਿੱਤਰੋ, ਜਿਹੜਾ ਸ਼ੇਅਰ ਕਰਕੇ ਉਹ ਵੀਡੀਓ ਬਾਈ ਨੂੰ ਸਕਰੀਨਸ਼ਾਟ ਆ ਕੇ ਦਿਖਾ ਦਿਓ ਤੇ ਆਹ ਗਲਾਸ ਗਾਰਡ ਤੁਹਾਡੇ ਫ੍ਰੀ ਲੱਗ ਜੂ। ਜ਼ੀਰੋ ਪੁਆਇੰਟ ਤਿੰਨ ਐਮ ਐਮ ਦੀ ਥਿਕਨੈਸ ਵਾਲਾ ਗਲਾਸ ਗਾਰਡ ਹੈਗਾ, ਪੂਰੀ ਵਧੀਆ ਕੁਆਲਿਟੀ ਦਾ। ਜਿਹੜਾ ਮਾਰਕੀਟ ਦੇ ਵਿੱਚ ਸੌ ਦਾ ਲੱਗਦਾ, ਪੰਜਾਹ ਦਾ ਲੱਗਦਾ, ਉਹ ਤੁਹਾਨੂੰ ਇੱਥੇ ਲਾ ਕੇ ਦੇਣਗੇ, ਹਨਾ ਬਾਈ? ਲਾ ਕੇ ਦੇਵੋਗੇ ਨਾ?
ਲਾ ਕੇ ਦੇਵਾਂਗੇ ਬਿਲਕੁਲ ਦੇ ਦਾਂਗੇ।
ਲਾ ਕੇ ਬਾਈ ਦੇਊਗਾ, ਉਹ ਵੀ ਤੀਹ ਰੁਪਏ ਦੇ ਵਿੱਚ। ਤੇ ਬਾਈ ਆਹ ਏਅਰਪੋਰਟਾਂ ਦੀ ਗੱਲ ਕਰ ਲਈਏ ਹਨਾ, ਕਿੱਡੇ ਘੈਂਟ ਏਅਰਪੋਰਟ ਹੈ, ਕਿੰਨੇ ਕੁ ਦੇ ਹੈਗੇ?
ਇਹ ਦੋ ਸੌ ਰੁਪਏ ਦੇ ਮਿਲ ਜਾਣਗੇ ਤਾਂ, ਓਨਲੀ ਦੋ ਸੌ ਰੁਪਏ ਦੇ।
ਸਿਰਫ ਦੋ ਸੌ ਦੇ। ਬਾਹਰ ਤਾਂ ਯਾਰ ਬੜਾ ਹਨਾ, ਕੋਈ ਪੰਜ ਸੌ ਦਾ, ਕੋਈ ਕਿੰਨੇ ਦਾ ਦੇ ਆ।
ਕੋਈ ਚਾਰ ਸੌ ਦਾ, ਕੋਈ ਪੰਜ ਸੌ ਦਾ, ਕੋਈ ਹਜ਼ਾਰ ਦਾ, ਜਿਹੜੇ ਹਿਸਾਬ ਨਾਲ ਲੋਟ ਆਉਂਦਾ ਉਸ ਹਿਸਾਬ ਨਾਲ ਲਾ ਦਿੰਦੇ ਆ। ਆਪਾਂ ਤੁਹਾਨੂੰ ਸਿਰਫ ਦੋ ਸੌ ਰੁਪਏ ਦਾ ਦਾਂਗੇ।
ਕੋਈ ਐਂ ਤਾਂ ਨਹੀਂ ਹੈਗਾ ਵੀ ਵੀਡੀਓ ਕਰਕੇ ਰੇਟ ਘੱਟ ਕਰੀ ਜਾਂਦਾ ਗਾ?
ਨਹੀਂ ਨਹੀਂ ਨਹੀਂ, ਕੋਈ ਚੱਕਰ ਵਾਲੀ ਗੱਲ, ਜਦੋਂ ਮਰਜ਼ੀ ਆ ਜਾਓ, ਦੋ ਸੌ ਰੁਪਏ ਦਾ ਦੇ ਦਾਂਗੇ ਤੁਹਾਨੂੰ।
ਜਦੋਂ ਮਰਜ਼ੀ ਆ ਜੇ। ਠੀਕ ਆ। ਤੇ ਆਪਾਂ ਹੁਣ ਗੱਲ ਕਰ ਲਈਏ ਵੀ ਕੱਲੀ ਆਪਣੇ ਆਹ ਕੁਆਲਿਟੀ ਤਾਂ ਬਹੁਤ ਮਿਲ ਜਾਂਦੀ ਆ ਗਲਾਸ ਗਾਰਡਾਂ ਦੇ ਵਿੱਚ, ਇੱਕ ਟੂ ਡੀ ਥ੍ਰੀ ਡੀ ਹਨਾ, ਕਾਲੇ ਜਿਹੇ ਵੀ ਆ ਜਾਂਦੇ ਆ।
ਇਹ ਤੋਂ ਬਾਅਦ ਹੋਰ ਵੀ ਮਿਲ ਜੂ, ਆਹ ਗਲਾਸ ਮਿਲ ਜਾਣਗੇ ਕਾਲੇ,
ਆਹ ਯਾਰ ਮੈਨੂੰ ਲੱਗਦਾ ਮਾਰਕੀਟ ਦੇ ਵਿੱਚ ਪੰਜ ਸੌ ਛੇ ਸੌ ਦਾ ਤਾਂ ਦਿੰਦੇ ਆ ਇਹ।
ਡੇਢ ਸੌ, ਦੋ ਸੌ, ਤਿੰਨ ਸੌ ਘੱਟੋ ਘੱਟ ਲਾ ਕੇ ਦਿੰਦੇ ਆ, ਤਿੰਨ ਸੌ ਦਾ, ਦੋ ਸੌ ਦਾ, ਡੇਢ ਸੌ ਦਾ।
ਹਾਂ ਠੀਕ ਆ। ਤੇ ਆਪਣਾ ਰੇਟ ਕੀ ਹੋਊਗਾ?
ਆਪਣਾ ਸੱਤਰ ਰੁਪਏ ਓਨਲੀ, ਸੱਤਰ ਰੁਪਏ ਲਾ ਕੇ ਦੇਵਾਂਗੇ ਤੁਹਾਨੂੰ,
ਸਿਰਫ ਸੱਤਰ ਰੁਪਏ। ਕੋਈ ਐਂ ਤਾਂ ਨਹੀਂ ਹੈਗਾ ਲਾ ਕੇ? ਠੀਕ ਆ। ਕਈ ਹੁੰਦਾ ਹੁੰਦਾ ਨਾ ਵੀ ਬਈ ਲਵਾਉਣ ਦਾ ਅੱਡ ਲਵਾਂਗੇ ਤਾਂ ਬਸ ਕਲਾ ਉਹ ਕਰਤਾ।
ਸੱਤਰ ਰੁਪਏ ਦਾ ਲਾ ਕੇ ਦੇ ਦਾਂਗੇ।
ਲਓ ਵੀ ਮਿੱਤਰੋ, ਲਾ ਕੇ ਮਿਲੂਗਾ ਹਨਾ। ਆਹ ਕਾਲੇ ਜਿਹੇ ਗਲਾਸ ਗਾਰਡ ਤੁਹਾਨੂੰ ਪਤਾ ਹੀ ਆ, ਦੱਸਣ ਦੀ ਲੋੜ ਨਹੀਂ ਹੈਗੀ। ਮਾਰਕੀਟ ਦੇ ਵਿੱਚ ਘੁੰਮ ਲਿਓ ਭਾਵੇਂ ਚਾਰੇ ਪਾਸੇ ਜਾ ਕੇ, ਫੇਰ ਆ ਜਾਓ ਬਾਈ ਕੋਲੇ। ਤੇ ਬਾਈ ਆਹ ਹੁਣ ਡਾਟਾ ਕੇਬਲਾਂ ਦੀ ਗੱਲ ਕਰ ਲਈ ਹਨਾ, ਤੇ ਇਹ ਕਿੰਨੇ ਤੋਂ ਸਟਾਰਟਿੰਗ ਹੈ, ਕਿੰਨੇ ਦੀ ਹੋਊ?
ਘੱਟੋ ਘੱਟ ਪੰਜਾਹ ਰੁਪਏ ਦੀ ਡਾਟਾ ਕੇਬਲ ਹੈ, ਪੰਜਾਹ ਤੋਂ ਸਟਾਰਟ ਹੋ ਗਈ, ਜਿੰਨੇ ਮਰਜ਼ੀ ਵਾਲੀ ਲੈ ਲਓ, ਇਹ ਪੰਜਾਹ ਰੁਪਏ ਦੇ ਦੇ ਦਾਂਗੇ ਤੁਹਾਨੂੰ।
ਅੱਛਾ, ਪੰਜਾਹ ਤੋਂ ਸਟਾਰਟਿੰਗ ਹੋ ਜੂਗੀ ਹਨਾ। ਹੂੰ ਮੰਨ ਲਾ ਉਹ ਤੁਹਾਡੇ ਤੇ ਡਿਪੈਂਡ ਆ ਬਾਈ ਕਿੰਨੀ ਕੁ ਕੁਆਲਿਟੀ ਵਾਲੀ ਚਾਹੀਦੀ ਹੈ ਨਾ। ਪੰਜਾਹ ਤੋਂ ਸਟਾਰਟਿੰਗ ਹੋਊਗੀ। ਤੇ ਆਹ ਹੈੱਡਫੋਨਾਂ ਦੀ ਗੱਲ ਕਰ ਲਈਏ, ਇਹ ਕਿੰਨੇ ਕੁ ਦੇ ਮਿਲ ਜਾਣਗੇ?
ਇਹ ਪੰਜਾਹ ਰੁਪਈਆਂ ਦੇ ਮਿਲ ਜਾਣਗੇ ਵੱਡੇ ਭਾਈ, ਜੇ ਇਹ ਤੋਂ ਬਾਅਦ ਜਿੰਨੇ ਮਰਜ਼ੀ ਵਾਲੇ ਲੈ ਲਓ।
ਠੀਕ ਆ ਬਾਈ, ਜਿੰਨੇ ਮਰਜ਼ੀ ਲੈ ਲਓ। ਪੰਜਾਹ ਤੋਂ ਬਾਈ ਆਹ ਹੈੱਡਫੋਨ ਸਟਾਰਟ ਹੋ ਜਾਣ, ਭਾਵੇਂ ਤੁਸੀਂ ਸਕਰੀਨਸ਼ਾਟ ਲਾ ਕੇ ਆ ਜਾਓ, ਵੀ ਐਂ ਨਹੀਂ ਹੈਗਾ ਕੋਈ ਚੀਜ਼ ਬਦਲ ਜੂਗੀ, ਸੇਮ ਟੂ ਸੇਮ ਉਹੀ ਚੀਜ਼ ਮਿਲੂਗੀ।
ਲਾ ਆਹ ਮਿਲ ਜਾਣਗੇ, ਇਹ ਡੇਢ ਸੌ ਰੁਪਏ ਦੇ ਆ ਜੀ।
ਠੀਕ ਆ ਬਾਈ, ਆਹ ਡੇਢ ਸੌ ਦੇ ਬਾਈ, ਦੇਖੋ ਕਿੱਡੀ ਘੈਂਟ ਚੀਜ਼ ਆ। ਤੇ ਇੱਕ ਬਾਈ ਗੱਲ ਇਹ ਆਉਂਦੀ ਆ ਵੀ ਕਈਆਂ ਦੀ ਨਾ ਵੀਰ ਭਰਾ ਦੀ ਸਕਰੀਨ ਟੁੱਟ ਫੁੱਟ ਜਾਂਦੀ ਹੈਗੀ ਹਨਾ, ਤੇ ਫੋਲਡਰ ਵੀ ਆਪਾਂ ਨੂੰ ਬਹੁਤ ਜ਼ਿਆਦਾ ਮਹਿੰਗੇ ਮਿਲਦੇ ਹੈਗੇ, ਤੇ ਇੱਕ ਐਂ ਕਹਿ ਦਿੰਦੇ ਆ ਵੀ ਚਾਰ ਪੰਜ ਦਿਨ ਬਾਈ ਰੱਖ ਜਾ, ਫੇਰ ਤੈਨੂੰ ਦੇ ਦਾਂਗੇ।
ਨਾਲ ਦੀ ਨਾਲ ਦੇ ਦਾਂਗੇ ਵੱਡੇ ਭਾਈ ਆਪਾਂ, ਘੰਟੇ ਅੱਧੇ ਘੰਟੇ ਦੇ ਵਿੱਚ ਰੇਟ ਦੀ ਵੀ ਜ਼ਿੰਮੇਵਾਰੀ ਹੋਊਗੀ, ਜਿਹੜਾ ਰੇਟ ਪਾਉਣਾ ਉਸ ਦੇ ਰੇਟ ਹਿਸਾਬ ਨਾਲ ਕੁਆਲਿਟੀ ਮਿਲ ਜੂਗੀ।
ਠੀਕ ਆ ਬਾਈ, ਤੇ ਰੇਟ ਦੀ ਵੀ ਗਾਰੰਟੀ ਆ। ਹੂੰ ਠੀਕ ਆ ਬਾਈ। ਤੇ ਵਧੀਆ ਕੁਆਲਿਟੀ ਦੇ ਬਾਈ ਫੋਲਡਰ ਆ, ਕੋਈ ਐਵੇਂ ਨਹੀਂ ਹੈਗਾ ਨਾ ਸਾਰੀਆਂ ਦੇ।
ਸਾਰੀਆਂ ਕੰਪਨੀਆਂ ਦੇ ਫੋਲਡਰ ਮਿਲ ਜਾਣਗੇ, ਜੇ ਜਿਹਾ ਕੰਪਨੀ ਦਾ ਫੋਲਡਰ ਚਾਹੀਦਾ ਉਹੋ ਜਿਹੀ ਕੰਪਨੀ ਦਾ ਮਿਲ ਜੂ।
ਠੀਕ ਆ ਬਾਈ, ਜਿਹੋ ਜਿਹੀ ਤੁਹਾਨੂੰ। ਠੀਕ ਆ।
ਓਰੀਜਨਲ ਪਾਉਣਾ ਫੋਨ ਦੇ ਵਿੱਚ ਜਮਾ ਓਰੀਜਨਲ ਮਿਲ ਜੂਗਾ, ਜੇ ਨਾਰਮਲ ਚਾਹੀਦਾ ਤਾਂ ਨਾਰਮਲ ਮਿਲ ਜੂ, ਜੇ ਜਮਾ ਨਾਰਮਲ ਚਾਹੀਦਾ ਤਾਂ ਵੀ ਨਾਰਮਲ ਮਿਲ ਜੂ।
ਹੂੰ ਹੂੰ ਬਈ ਜਿਹੋ ਜਿਹੇ ਪੈਸੇ ਲਾਉਣੇ ਆ, ਉਹੋ ਜਿਹਾ ਤੁਹਾਨੂੰ ਫੋਲਡਰ ਮਿਲ ਜੂ, ਪਰ ਰੇਟ ਦੀ ਗਾਰੰਟੀ ਹੋਊ। ਤੇ ਇੱਕ ਗੱਲ ਹੋਰ, ਐਵੇਂ ਨਹੀਂ ਹੈਗਾ ਵੀ ਬਾਈ ਰੱਖ ਜਾ ਫੇਰ ਮਿਲ ਜੂਗਾ, ਘੰਟੇ ਦੋ ਘੰਟੇ ਤੁਹਾਨੂੰ ਰਿਪੇਅਰ ਹੋ ਕੇ ਮਿਲ ਜੂਗਾ ਹਨਾ, ਤੁਹਾਡਾ ਫੋਨ ਤੁਹਾਨੂੰ ਚੱਲਦਾ ਹੋ ਜੂ, ਕਿਉਂਕਿ ਫੋਨ ਬਿਨਾਂ ਅੱਜ ਕੱਲ੍ਹ ਤੁਹਾਨੂੰ ਪਤਾ ਜ਼ਿੰਦਗੀ ਹੈ ਨਹੀਂ। ਤੇ ਵਧੀਆ ਦੇਖੋ, ਵਧੀਆ ਕੁਆਲਿਟੀ ਦੇ ਫੋਲਡਰ ਆ, ਕੋਈ ਐਵੇਂ ਨਹੀਂ ਹੈਗਾ ਹਨਾ ਵੀ ਕੋਈ ਰੱਦੀ ਮਾਲ ਹੁੰਦਾ। ਬਾਕੀ ਬਾਈ ਜਿਵੇਂ ਦੇ ਪੈਸੇ ਲਾਉਣੇ ਆ, ਉਹੋ ਜਿਹਾ ਸਮਾਨ ਮਿਲਦਾਗਾ। ਤੇ ਹੋਰ ਬਾਈ ਆਪਣਾ ਸਾਰਾ ਰਿਪੇਅਰਿੰਗ ਦਾ ਕੰਮ ਵੀ ਆ ਨਾ?
ਰਿਪੇਅਰਿੰਗ ਦਾ ਕੰਮ ਖੁਦ ਕਰਦਾ ਬਾਈ ਮੈਂ, ਖੁਦ ਕਰਕੇ ਦਊਂਗਾ।
ਠੀਕ ਆ ਬਾਈ।
ਜਿਹੜਾ ਬੰਦਾ ਦੇ ਜੂਗਾ ਫੋਨ, ਅੱਧੇ ਘੰਟੇ ਘੰਟੇ ਦੇ ਵਿੱਚ ਆਪਾਂ ਅਗਲੇ ਨੂੰ ਕਰਕੇ ਦੇ। ਜੇ ਬਹਿ ਕੇ ਕਰਾਉਣਾ ਤਾਂ ਬਹਿ ਕੇ ਕਰਾ ਲਓ,
ਬਹਿ ਕੇ ਅਗਲੇ ਨੂੰ ਕਈ ਵਾਰੀ ਟਰਸਟ ਇਸ਼ੂ ਹੁੰਦਾਗਾ ਬਈ ਬਾਈ ਮੈਥੋਂ ਤਾਂ ਬੈਠਿਆ ਨਹੀਂ ਜਾਂਦਾਗਾ ਜਾਂ ਮੈਂ ਤਾਂ ਦੇਖ ਕੇ ਹੀ ਕਰਾਉਣਾਗਾ ਹਨਾ, ਉਹ ਚੀਜ਼ ਵੀ ਹੋ ਜੂਗੀ।
ਹੋ ਜੂਗੀ, ਕੋਈ ਚੱਕਰ ਨਹੀਂ।
ਤੇ ਬਾਈ ਹੁਣ ਆਪਣੇ ਕੋਲ ਕੰਪਨੀ ਦੇ ਵੀ ਹੈਗੇ ਆ ਨਾ ਏਅਰਪੋਰਟ ਆਹ?
ਸਾਰਾ ਕੁਝ ਮਿਲ ਜੂ ਬਾਈ, ਏਅਰਪੋਰਟ ਮਿਲ ਜੂ ਕੰਪਨੀ ਦਾ, ਬੋਟ ਦੇ ਇੱਕ ਸੌ ਇਕੱਤੀ ਮਾਡਲ, ਇੱਕ ਸੌ ਤਰੇਹਠ ਮਾਡਲ, ਤਿੰਨ ਚਾਰ ਮਾਡਲ ਅਵੇਲੇਬਲ ਹੈ।
ਠੀਕ ਆ, ਇਹ ਠੀਕ ਆ।
ਜਿਹੜਾ ਕੋਈ ਹੋਰ ਚਾਹੀਦਾ ਤੁਹਾਨੂੰ ਮਿਲ ਜੂਗਾ ਹਾਇਰ।
ਇਹ ਗਾਰੰਟੀ ਵਾਰੰਟੀ ਵਾਲੇ ਮਿੱਤਰੋ, ਗਾਰੰਟੀ ਕੰਪਨੀ ਦੀ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ ਸਾਰੇ ਪਾਸੇ ਹਨਾ। ਜੇ ਆਨਲਾਈਨ ਵੀ ਮੰਗਾਉਣੇ ਆ ਤਾਂ ਵੀ ਗਾਰੰਟੀ ਵਾਰੰਟੀ ਜਿਹੜੀ ਕੰਪਨੀ ਦੀ ਹੋ ਗਈ ਆ, ਕਿਉਂ ਕੇਅਰ ਦੇ ਵਿੱਚ ਹੀ ਜਾ ਕੇ ਰਿਪੇਅਰ ਹੁੰਦੀ ਹੈ, ਦੁਕਾਨਦਾਰ ਦੀ ਕਿਸੇ ਦੀ ਵੀ ਰਹਿ ਨਹੀਂ ਗਈ ਬਾਈ, ਪਰ ਗਾਰੰਟੀ ਜ਼ਰੂਰ ਮਿਲੂ ਇਸ ਦੇ ਉੱਤੇ ਤੇ ਤੁਹਾਨੂੰ ਵਧੀਆ ਜਿਹੜਾ ਇਹਦੇ ਵਿੱਚ ਮਿਲੂ। ਤੇ ਸਾਰੀਆਂ ਅਸੈਸਰੀਆਂ ਨੇ ਬਾਈ ਕੋਲੇ, ਮਲਟੀਮੀਡੀਆ ਫੋਨ ਆ, ਸਾਰੇ ਫੋਨ ਮਿਲਣਗੇ।
ਸਾਰੇ ਅਸੈਸਰੀ ਮੋਬਾਈਲ ਵੀ ਪਏ ਆ ਹਾਜ਼ਰ।
ਤੇ ਆ ਦੇਖੋ ਬਾਈ, ਟੱਚ ਵੀ ਹੈਗੇ ਆ, ਸਾਰੇ ਆ, ਹਰ ਤਰ੍ਹਾਂ ਦੇ ਫੋਨ ਮਿਲਣਗੇ।
ਆ ਵੀਵੋ ਦਾ ਮੋਬਾਈਲ ਮਿਲ ਜੂਗਾ ਚਾਰ ਇੱਕ ਸੌ ਅਠਾਈ, ਛੇ ਇੱਕ ਸੌ ਅਠਾਈ, ਕੀਪੈਡ ਮੋਬਾਈਲ ਮਿਲ ਜਾਣਗੇ, ਨੋਕੀਆ ਦੇ ਮੋਬਾਈਲ ਮਿਲ ਜਾਣਗੇ।
ਇਹ ਬਾਈ ਰੇਟ ਕੋਈ ਐਂ ਤਾਂ ਨਹੀਂ ਹੈਗਾ ਮਾਰਕੀਟ ਵਾਂਗੂ ਹੋਊਗਾ, ਮਾੜਾ ਮੋਟਾ ਸਸਤਾ ਹੋਊਗਾ ਨਾ?
ਜਿਹੜਾ ਨਾਰਮਲ ਰੇਟ ਹੋਊਗਾ, ਜਿਹੜਾ ਰੇਟ ਹੋਊਗਾ ਨਾਰਮਲ ਦਊਂਗਾ ਤੁਹਾਨੂੰ ਰੇਟ,
ਠੀਕ ਆ ਬਾਈ, ਜਿਹੜਾ ਚੱਲ ਰਿਹਾ ਉਹੀ ਰੇਟ ਮਿਲੂਗਾ, ਤੇ ਪਰ ਦੂਜਿਆਂ ਨਾਲੋਂ ਸਸਤਾ ਹੋਊ, ਇਹ ਗਾਰੰਟੀ ਹੈਗੀ ਆ।
ਦੂਜਿਆਂ ਨਾਲ ਸਸਤਾ ਹੋਊਗਾ।
ਤੇ ਕੋਈ ਵੀ ਮੰਨ ਲਾ ਅਸੈਸਰੀ ਲੈਣੀ ਆ, ਫੋਨ ਲੈਣੇ ਆਗਾ, ਜਾਂ ਫਿਰ ਬਾਈ ਤੁਸੀਂ ਰਿਪੇਅਰ ਕਰਵਾਉਣਾ ਗਾ ਹਨਾ, ਰਿਪੇਅਰਿੰਗ ਦਾ ਬਾਈ ਬਾਈ ਕੰਮ ਕਰਦਾ ਹਨਾ ਬਾਈ, ਤਸੱਲੀ ਬਖਸ਼ ਕੰਮ ਕਰਦਾਗਾ। ਤੇ ਹੋਰ ਜੇ ਆਪਾਂ ਕਵਰ ਵਗੈਰਾ ਲੈਣੇ ਆ ਜਾਂ ਫਿਰ ਕੋਈ ਵੀ ਅਸੈਸਰੀ ਯਾਰ, ਆਲ ਓਵਰ ਅਸੈਸਰੀ ਮੋਬਾਈਲਾਂ ਦੇ ਨਾਲ ਰਿਲੇਟਡ ਸਾਰੀ ਤੁਹਾਨੂੰ ਮਿਲ ਜੂਗੀ, ਤੇ ਬਾਈ ਦੀ ਰੇਟਾਂ ਦੀ ਗਾਰੰਟੀ ਹੋਊ।
ਸਾਰੇ ਮੋਬਾਈਲਾਂ ਦੇ ਕਵਰ ਮਿਲ ਜਾਣਗੇ ਵੀਰੇ।
ਤੇ ਬਾਈ ਇੱਕ ਵਾਰੀ ਆਪਣਾ ਐਡਰੈਸ ਜ਼ਰੂਰ ਬੋਲੋ।
ਆਪਣਾ ਰੋਡ ਰੇਲਵੇ ਸਟੇਸ਼ਨ ਦੇ ਕੋਲੇ ਬਾਈ, ਪੋਸਟ ਆਫਿਸ ਵਾਲੀ ਗਲੀ, ਪਿੱਪਲ ਦੇ ਦਰਖਤ ਦੇ ਜਮਾਂ ਸਾਹਮਣੇ।
ਹੂੰ ਠੀਕ ਆ ਬਾਈ।
ਨਾਲ ਆਪਣੇ ਜਿੰਮ ਹੈ ਇੱਕ ਦੁਕਾਨ ਛੱਡ ਕੇ, ਤੇ ਅੰਡੇ ਵਾਲੀ ਦੁਕਾਨ ਮਸ਼ਹੂਰ ਹੈ, Saurabh mobile care.
ਹੂੰ ਤੇ ਬਾਈ ਦੀ ਦੁਕਾਨ ਦਾ ਨਾਮ ਹੈਗਾ Saurabh mobile Care. ਤੇ ਆ ਤੁਸੀਂ ਵੇਖ ਸਕਦੇ ਹੋ ਇੱਥੋਂ ਰੇਟ ਵੀ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਪੈਂਹਠ ਬਿਆਲੀ ਜ਼ੀਰੋ ਇਕਾਹਠ।
ਤੇ ਕੋਈ ਵੀ ਬਾਈ ਤੁਸੀਂ ਕੰਮ ਕਰਵਾਉਣਾਗਾ, ਰਿਪੇਅਰਿੰਗ ਰਿਲੇਟਡ ਕਰਾਉਣਾ, ਅਸੈਸਰੀ ਚਾਹੀਦੀ ਆ, ਦੋ ਸੌ ਦੇ ਆ ਮਿਲ ਜੂ, ਪੰਜਾਹ ਦਾ ਮਿਲ ਜੂ, ਗਲਾਸ ਗਾਰਡ ਮਿਲ ਜੂ। ਤੇ ਜਿਹੜਾ ਸ਼ੇਅਰ ਕਰਕੇ ਆਊ, ਪੰਜ ਜਣੇ ਬਾਈ ਆਉਣਗੇ, ਉਹਨਾਂ ਨੂੰ ਫ੍ਰੀ ਦੇ ਵਿੱਚ ਗਲਾਸ ਗਾਰਡ ਲਾਇਆ ਜਾਊਗਾ। ਤੇ ਆ ਕੇ ਤੁਸੀਂ ਬਾਈ ਨੂੰ ਸਕਰੀਨਸ਼ਾਟ ਦਿਖਾਉਣੇ ਆ, ਤੁਹਾਨੂੰ ਜਿਹੜਾ ਕਿ ਬੈਨੀਫਿਟ ਇਸ ਚੀਜ਼ ਦਾ ਮਿਲ ਜੂਗਾ। ਸਾਰੀ ਆਲ ਓਵਰ ਅਸੈਸਰੀ ਮਿਲ ਜੂ ਫੋਨਾਂ ਨਾਲ ਰਿਲੇਟਡ। ਕੋਈ ਰਿਪੇਅਰ ਕਰਾਉਣੀ ਆ, ਉਹ ਵੀ ਤੁਹਾਨੂੰ ਇੱਥੋਂ ਰਿਪੇਅਰ ਹੋ ਜੂ, ਬੈਠੇ ਬਿਠਾਏ ਖੜੇ ਪੈਰ ਤੁਹਾਡਾ ਰਿਪੇਅਰ ਹੋ ਜੂਗਾ। ਕੋਈ ਫੋਲਡਰ ਟੁੱਟ ਗਿਆ, ਟੱਚ ਟੁੱਟ ਗਈ, ਕੋਈ ਵੀ ਪ੍ਰੋਬਲਮ ਆ ਗਈ ਫੋਨ ਰਿਲੇਟਡ, ਸਾਰੀਆਂ ਤੁਹਾਡੀਆਂ ਸੋਲਵ ਹੋਣਗੀਆਂ। ਬਾਈ ਇੱਕ ਵਾਰੀ ਐਡਰੈਸ ਤੇ ਨੰਬਰ ਦੁਬਾਰਾ ਬੋਲ ਦੇ।
ਮੇਰਾ ਨਾਮ ਸੌਰਵ ਕੁਮਾਰ, ਐਡਰੈਸ ਹੈਗਾ ਪੋਸਟ ਆਫਿਸ ਦੇ ਕੋਲੇ, ਅੰਡੇ ਵਾਲੀ ਦੁਕਾਨ ਦੇ ਜਮਾਂ ਨਾਲ, ਜਿੰਮ ਆਪਣੇ ਨਾਲ, ਪਿੱਪਲ ਦੇ ਦਰਖਤ ਦੇ ਜਮਾਂ ਸਾਹਮਣੇ।